ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਆਪਾਂ ਦਿਖਾ ਰਹੇ ਹਾਂ ਜਿਹੜੀ ਮੰਨ ਲਓ ਵੀ ਕਾਫੀ ਦਿਨਾਂ ਤੋਂ ਆਪਾਂ ਮੀਂਹ ਦਾ ਇੰਤਜ਼ਾਰ ਕਰਦੇ ਤੇ ਮੀਂਹ ਵੀ ਨਹੀਂ ਪੈ ਰਿਹਾ ਸੀ, ਆਲੇ ਦੁਆਲੇ ਪੈ ਰਿਹਾ ਤੇ ਮਾੜਾ ਮੋਟਾ, ਆਪਣੇ ਤਾਂ ਇੱਥੇ ਪਿਆ ਹੀ ਨਹੀਂ ਤਕਰੀਬਨ ਜੀ। ਲਾਉਣ ਟਾਈਮ ਇਹ ਪਿਆ ਸੀ ਇੱਕ ਵਾਰੀ, ਉਸ ਤੋਂ ਬਾਅਦ ਪਿਆ ਨਹੀਂ। ਆ ਦਿਖਾਉਂਦੇ ਆ ਹੁਣ ਅੱਜ।
ਅੱਜ ਹੋਇਆ ਜੀ ਰੱਬ ਮਿਹਰਬਾਨ।
ਹਾਂ, ਅੱਜ ਹੋਇਆ ਮਿਹਰਬਾਨ। ਅੱਜ ਪੂਰਾ ਮੰਨ ਲਓ ਵੀ ਸਵੇਰੇ ਸਾਢੇ ਸੱਤ ਅੱਠ ਵਜੇ ਤੋਂ ਸਟਾਰਟ ਹੋ ਕੇ ਤਕਰੀਬਨ ਮੰਨ ਲਓ ਵੀ ਬਾਰਾਂ ਵਜੇ ਤੱਕ ਪਈ ਗਿਆ ਕਾਫੀ। ਹੁਣ ਤਾਂ ਸਾਡੇ ਇੱਥੇ ਤਕਰੀਬਨ ਰੋਡਾਂ 'ਤੇ ਪਾਣੀ ਵੀ ਚੱਲ ਪਿਆ। ਦਿਖਾਉਂਦੇ ਹਾਂ ਤੁਹਾਨੂੰ ਫਿਰ ਅੱਜ ਦਾ ਜੋ ਵੀ ਹੈ। ਆਹ ਦੇਖੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਆਪਾਂ ਦਿਖਾ ਰਹੇ ਹਾਂ ਜਿਹੜੀ ਮੰਨ ਲਓ ਵੀ ਕਾਫੀ ਦਿਨਾਂ ਤੋਂ ਆਪਾਂ ਮੀਂਹ ਦਾ ਇੰਤਜ਼ਾਰ ਕਰਦੇ ਤੇ ਮੀਂਹ ਵੀ ਨਹੀਂ ਪੈ ਰਿਹਾ ਸੀ, ਆਲੇ ਦੁਆਲੇ ਪੈ ਰਿਹਾ ਤੇ ਮਾੜਾ ਮੋਟਾ, ਆਪਣੇ ਤਾਂ ਇੱਥੇ ਪਿਆ ਹੀ ਨਹੀਂ ਤਕਰੀਬਨ ਜੀ। ਲਾਉਣ ਟਾਈਮ ਇਹ ਪਿਆ ਸੀ ਇੱਕ ਵਾਰੀ, ਉਸ ਤੋਂ ਬਾਅਦ ਪਿਆ ਨਹੀਂ। ਆ ਦਿਖਾਉਂਦੇ ਆ ਹੁਣ ਅੱਜ।
ਅੱਜ ਹੋਇਆ ਜੀ ਰੱਬ ਮਿਹਰਬਾਨ।
ਹਾਂ, ਅੱਜ ਹੋਇਆ ਮਿਹਰਬਾਨ। ਅੱਜ ਪੂਰਾ ਮੰਨ ਲਓ ਵੀ ਸਵੇਰੇ ਸਾਢੇ ਸੱਤ ਅੱਠ ਵਜੇ ਤੋਂ ਸਟਾਰਟ ਹੋ ਕੇ ਤਕਰੀਬਨ ਮੰਨ ਲਓ ਵੀ ਬਾਰਾਂ ਵਜੇ ਤੱਕ ਪਈ ਗਿਆ ਕਾਫੀ। ਹੁਣ ਤਾਂ ਸਾਡੇ ਇੱਥੇ ਤਕਰੀਬਨ ਰੋਡਾਂ 'ਤੇ ਪਾਣੀ ਵੀ ਚੱਲ ਪਿਆ। ਦਿਖਾਉਂਦੇ ਹਾਂ ਤੁਹਾਨੂੰ ਫਿਰ ਅੱਜ ਦਾ ਜੋ ਵੀ ਹੈ। ਆਹ ਦੇਖੋ। ਆਹ ਦੇਖੋ, ਬਾਰਿਸ਼ ਪੂਰੀ ਪੈ ਗਈ। ਆਹ ਆਪਣੇ ਇੱਕ ਲਵੇ ਆਪਣਾ ਖਾਲ ਜਾਂਦਾ ਸੀ, ਖਾਲ ਦੇ ਵੀ ਤਕਰੀਬਨ ਇਹ ਦੋ ਡੇਢ ਦੋ ਫੁੱਟ ਉੱਚਾ ਤੀ ਇਹ, ਇਹਦੇ ਉੱਪਰ 'ਚ ਵੀ ਪਾਣੀ ਚੱਲ ਰਿਹਾ। ਆਹ ਸਾਰਾ ਪਾਣੀ ਉੱਪਰ ਦੀ ਉਹ ਚੱਲ ਰਿਹਾ ਤਕਰੀਬਨ ਸਾਰਾ ਹੀ ਇੱਦਾਂ ਚੱਲਦਾ ਸਾਰੇ ਹੀ। ਹੁਣ ਦਿਖਾਉਂਦੇ ਹਾਂ ਅੱਗੇ, ਹੁਣ ਰੋਡ ਦੇ ਉੱਪਰ ਵੀ ਚੱਲਦਾ ਪਾਣੀ।
ਆ ਹੁਣ ਮੀਂਹ ਹਟ ਗਿਆ, ਮਤਲਬ ਤਕਰੀਬਨ ਦੋ ਦੋ ਢਾਈ ਘੰਟੇ ਹੋ ਗਏ ਹੁਣ ਹਟੇ ਨੂੰ। ਉਹ ਸਾਹਮਣੇ ਵੀ ਦੇਖੋ ਪਾਣੀਓ ਪਾਣੀ ਫਿਰਦਾ, ਉਹ ਜੀਰੀਆਂ ਦੇ ਉੱਪਰ 'ਚ ਹੀ ਫਿਰਦਾ। ਇੱਦਾਂ ਹੀ ਆਪਣੇ ਆਹ ਦੇਖੋ, ਆਹ ਰੋਡ 'ਤੇ ਫਿਰਦਾ ਸਾਰੇ 'ਤੇ ਉੱਪਰ ਜੀ ਟੱਪ ਰਿਹਾ ਪਾਣੀ, ਪਿੱਛੋਂ ਪਾਣੀ ਕਾਫੀ ਆ ਰਿਹਾ। ਇਹ ਇੱਥੇ ਜੀ ਪਾਣੀ ਆਪਣੇ ਹੋ ਕੇ ਫਿਰ ਇੱਧਰ ਅੱਗੇ ਰੋਡ 'ਤੇ ਬੜੇ 'ਤੇ ਇੱਕ ਸੈਂਪਲ ਜੀ ਤਰ੍ਹਾਂ ਹੈ ਉੱਥੇ ਸਾਹਮਣੇ ਹੀ ਉਹ ਉਹ ਟੈਂਕੀ 'ਤੇ ਕੋਲ ਨੂੰ ਸੈਂਫਲ ਬਣੀ ਹੋਈ ਆ, ਪਾਣੀ ਉੱਥੇ ਜੀ ਲੰਘਦਾ ਅੱਗੇ ਨੂੰ, ਅੱਗੇ ਪਿੰਡਾਂ 'ਚ ਹੀ ਜਾਂਦਾ ਫਿਰ ਹੋ ਕੇ। ਆਹ ਦੇਖੋ ਪਾਣੀ ਵੀ ਬਹੁਤ ਚੱਲ ਰਿਹਾ, ਅਜੇ ਤਾਂ ਪਿੱਛੋਂ ਹੋਰ ਵੀ ਪਾਣੀ ਆ ਸਕਦਾ। ਆਹ ਦੇਖੋ ਇੱਕ ਝੀਲ ਬਣੀ ਪਈ ਹੈ, ਇੱਦਾਂ ਪਾਣੀ ਸਾਰੇ ਹੀ ਉਹ ਹੈ। ਪਾਣੀ ਕਾਫੀ ਚੱਲਦਾ ਉੱਪਰ 'ਤੇ, ਇਹ ਕੈਮਰੇ ਦੇ ਵਿੱਚ ਹੀ ਸ਼ਾਇਦ ਸਹੀ ਪਤਾ ਨਾ ਲੱਗਦਾ ਹੋਵੇ, ਕਿਉਂਕਿ ਪਾਣੀ ਥੋੜ੍ਹਾ ਜਿਹਾ ਚਿੱਟਾ ਹੋਣ ਕਰਕੇ ਦਿਖਾਈ ਘੱਟ ਦੇ ਰਿਹਾ। ਇੱਦਾਂ ਹੀ ਆ ਸਾਰੇ ਪਾਣੀ ਚੱਲ ਰਿਹਾ। ਲੋਕਾਂ ਨੇ ਬਹੁਤ ਬਾਬਿਆਂ 'ਤੇ ਜੱਗ ਵਗੈਰਾ ਵੀ ਕਰੇ ਨੇ ਕਈ ਕਈ। ਬਾਰਿਸ਼ ਇਸ ਵਾਰ ਹੋਈ ਨਹੀਂ ਤੀ ਜ਼ਿਆਦਾ ਕਰ, ਆ ਹੁਣ ਅੱਜ ਮੰਨ ਲਓ ਵੀ ਵਧੀਆ ਬਾਰਿਸ਼ ਹੋ ਗਈ, ਤਕਰੀਬਨ ਸਾਰੇ ਹੀ ਖੁਸ਼ ਨੇ। ਅਜੇ ਵੀ ਬੱਦਲ ਉੱਪਰ ਪੂਰਾ ਹੋਇਆ ਹੋਇਆ, ਆਹ ਦੇਖੋ ਸਾਹਮਣੇ। ਇੱਧਰ ਵੀ ਐ ਦੇਖੋ ਪਾਣੀਓ ਪਾਣੀ ਭਰਿਆ ਖੜਾ।
ਆਹ ਦੇਖੋ, ਜਿਹੜਾ ਕਈ ਵਾਰ ਤੁਸੀਂ ਵੀਡੀਓ 'ਚ ਦੇਖਦੇ ਹੋ ਖਾਲ ਆ, ਇਹ ਲੰਬਾ ਜਾਂਦਾ, ਇਹਦੇ ਵੀ ਉੱਪਰ ਜੀ ਪੈ ਰਿਹਾ ਸਾਰਾ ਪਾਣੀ। ਉਹ ਸਾਹਮਣੇ ਤਾਂ ਥੋੜ੍ਹਾ ਜਿਹਾ ਨੀਵਾਂ, ਉੱਥੇ ਪਾਣੀ ਕਾਫੀ ਰੁਕ ਜਾਂਦਾ। ਜੀਰੀਆਂ ਵੀ ਤਕਰੀਬਨ ਵੱਡੀਆਂ ਹੋ ਗਈਆਂ ਹੁਣ, ਇਸ ਕਰਕੇ ਤਾਂ ਨਹੀਂ ਡੁੱਬੀਆਂ ਹੋਈਆਂ ਲੱਗਦੀਆਂ, ਨਹੀਂ ਤਾਂ ਪਾਣੀ ਤਾਂ ਕਾਫੀ ਪੈ ਗਿਆ। ਦੇਖੋ, ਆਹ ਗੱਡੀਆਂ ਆਉਂਦੀਆਂ ਨੇ ਸਾਹਮਣੇ, ਗੱਡੀਆਂ ਪਾਣੀ ਮਾਰਦੀਆਂ ਨੇ। ਇੱਕ ਤਾਂ ਲੋਕਾਂ ਦੇ ਮਨ 'ਚ ਖੁਸ਼ੀ ਆ ਵੀ ਪਾਣੀ ਜੀਰੀਆਂ 'ਚ ਬਹੁਤ ਘੱਟ ਤੀ। ਜੀਰੀਆਂ ਤਕਰੀਬਨ ਕਈ ਕਈਆਂ ਦੇ ਤਾਂ ਵਿਚਾਰਿਆਂ ਦੇ ਸੁੱਕੀਆਂ ਪਈਆਂ ਤੀਆਂ, ਜਿਹੜਾ ਪਾਣੀ ਪੂਰਾ ਨਹੀਂ ਤੀ ਹੋ ਰਿਹਾ ਮੋਟਰਾਂ ਦੇ। ਬਾਕੀ ਮੋਟਰਾਂ ਦੇ ਪਾਣੀ ਡੂੰਘਾ ਹੋਣ ਕਰਕੇ ਕਈ ਮੋਟਰਾਂ ਪਾਣੀ ਛੱਡੀ ਜਾਂਦੀਆਂ ਤੀਆਂ। ਇਸ ਕਰਕੇ ਹੁਣ ਚਲੋ ਪੰਜ ਚਾਰ ਦਿਨ ਲਈ ਤਾਂ ਥੋੜ੍ਹਾ ਜਿਹਾ ਫਾਇਦਾ ਹੋ ਜੂ, ਕਿਉਂਕਿ ਜੇ ਬਾਰਿਸ਼ ਇਹਦੇ ਨਾਲ ਕਾਫੀ ਫਾਇਦਾ ਹੋ ਜਾਣਾ। ਜਿਹਦੇ ਪਾਣੀ ਨਹੀਂ ਉਹ ਹੈਗਾ ਤੀ, ਉਹਦੇ ਪਾਣੀ ਪੂਰਾ ਹੋ ਜੂ। ਆਹ ਦੇਖ ਸਾਹਮਣੇ ਪੂਰੀ ਦੂਰ ਤੱਕ ਦਿਖਦਾ, ਜਿੱਥੇ ਤੱਕ ਇਹ ਆਹ ਸਹਾਰੇ ਵਾਲੀ ਜਗ੍ਹਾ, ਇਹਦੇ 'ਚ ਪਾਣੀ ਦਿਖ ਰਿਹਾ ਹੈ। ਆਹ ਇਹਦੇ ਉੱਪਰ 'ਚ ਚੱਲ ਰਿਹਾ ਸੜਕ 'ਤੇ, ਇੱਦਾਂ ਚੱਲਦਾ ਦੇਖੋ, ਜਿਵੇਂ ਝਾਲ ਬਣੀ ਹੁੰਦੀ ਹੈ। ਆਹ ਸਾਰਾ ਪਾਣੀ ਓ ਚੱਲ ਰਿਹਾ, ਇੱਧਰੋਂ ਆਉਂਦਾ, ਇੱਧਰ ਨੂੰ ਚੱਲ ਰਿਹਾ। ਉੱਪਰ ਦੀ ਐਨ ਇੱਥੇ ਕੁ ਤਾਂ ਪਾਣੀ ਨੀਚੇ ਡੁੱਬੀ ਹੋ ਪਈ ਆ ਜੀਰੀ ਇੱਥੇ ਕਿਤੋਂ। ਉਹ ਦੇਖੋ ਹੈ ਸਾਹਮਣੇ ਇਹ ਕਿੰਨਾ ਹੀ ਚੱਲਦਾ, ਉਰੇ ਪਤਾ ਲੱਗੂ ਹੁਣ।
ਚਲੋ ਪਾਣੀ ਦੀ ਲੋੜ ਵੀ ਹੈ ਜੀ, ਕਿਉਂਕਿ ਉਹ ਪਾਣੀ ਤੋਂ ਬਿਨਾਂ ਕੋਈ ਹੀਲਾ ਨਹੀਂ ਹੈਗਾ। ਜਿੱਦਾਂ ਦੀਆਂ ਫਸਲਾਂ ਨੇ ਇਹ, ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ। ਇਸ ਕਰਕੇ ਥੋੜ੍ਹਾ ਜਿਹਾ ਬਾਰਿਸ਼ ਹੋਣੀ ਜ਼ਰੂਰੀ ਸੀ, ਕੁਛ ਨਾ ਕੁਛ ਰਾਹਤ ਮਿਲੂਗੀ। ਬਾਕੀ ਹੁਣ ਜੇ ਦੁਬਾਰਾ ਨਾ ਪਵੇ ਹਜੇ, ਮੰਨ ਲਓ ਵੀ ਇਹਦੇ ਨਾਲ ਥੋੜ੍ਹਾ ਜਿਹਾ ਵੱਧ ਵੀ ਹੋ ਸਕਦਾ ਪਾਣੀ ਜੇ ਦੁਬਾਰਾ ਪੈ ਗਿਆ। ਆਹ ਸਾਹਮਣੇ ਟਿੱਲੂ ਵੱਢਦਾ ਹਰਾ, ਦੇਖੋ। ਹਾਂ ਟਿੱਲੂ, ਕਿਵੇਂ ਆ ਬਾਰਿਸ਼, ਕਿਵੇਂ ਆ ਹੁਣ?
ਠੀਕ ਹੈ ਜੀ, ਬਾਰਿਸ਼ ਤਾਂ ਠੀਕ ਹੈਗਾ, ਵੱਧ ਪੈ ਗਿਆ।
ਹੈਂ?
ਬਾਰਿਸ਼ ਤਾਂ ਬਹੁਤ ਪੈ ਗਿਆ ਦੋ ਤਿੰਨ ਘੰਟੇ ਚ।
ਹਾਂ, ਹੁਣ ਤਾਂ ਪੂਰਾ ਆਨੰਦ ਆ
हाँ जी, हाँ जी, हाँ जी।
ਜੀ।
कई दिन से दो महीने हो गया पे ही नहीं बारिश तो।
ਹਾਂ, ਇਹ ਤਾਂ ਹੈ। ਪਹਿਲਾਂ ਤਾਂ ਪਾਣੀ ਨੂੰ ਐਂ ਕਹਿੰਦੇ ਤੇ ਵੀ ਬਾਰਿਸ਼ ਪੈਣੀ ਹੁੰਦੀ ਇਸ ਵਾਰ, ਲੋਕਾਂ ਦੇ ਦਿਲਾਂ 'ਚ ਤਾਂ ਇੱਦਾਂ ਹੀ ਸੀ। ਆਹ ਦੇਖੋ, ਆਹ ਪਹੀ ਦੇ ਉੱਪਰ ਜੀ ਸਾਰੀ ਤੇ ਚੱਲ ਰਿਹਾ ਸਾਹਮਣੇ। ਆਹ ਦੇਖ, ਆਹ ਸਾਹਮਣੇ ਵੀ ਹੈ ਚੱਲ ਰਿਹਾ। ਬਸ ਅੱਜ ਇਹੀ ਦਿਖਾਉਣਾ ਸੀ ਆਪਾਂ ਨੇ, ਮੰਨ ਲਓ ਵੀ ਬਾਰਿਸ਼ ਕਰਕੇ। ਬਾਕੀ ਦੀ ਹੋਰ ਕੋਈ ਗੱਲਬਾਤ ਹੋਊਗੀ ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਕਰਿਓ, ਅੱਗੇ ਆਪਣੇ ਮਿੱਤਰਾਂ ਨੂੰ ਵੀ ਸ਼ੇਅਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਸਤਿ ਸ੍ਰੀ ਅਕਾਲ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।